ਹੁਣ ਆਪਾਂ ਗੱਲ ਕਰੀਏ measurement of price elasticity of demand ਬਾਰੇ। ਦੋ ਮੈਥਡ ਨੇ, ਇੱਕ ਨੂੰ ਆਪਾਂ ਟੋਟਲ ਐਕਸਪੈਂਡੀਚਰ ਮੈਥਡ ਬੋਲਦੇ ਹਾਂ, ਦੂਸਰੇ ਨੂੰ ਬੋਲਦੇ ਹਾਂ ਪਰਸੈਂਟੇਜ ਚੇਂਜ ਮੈਥਡ। ਦੋਵਾਂ ਵਿੱਚ ਕੀ ਖਾਸੀਅਤ ਹੈ? ਦੇਖੋ, ਟੋਟਲ ਐਕਸਪੈਂਡੀਚਰ ਮੈਥਡ ਆਪਾਂ ਪਹਿਲਾਂ ਕਰਦੇ ਹਾਂ। ਟੋਟਲ ਐਕਸਪੈਂਡੀਚਰ ਮੈਥਡ ਦੇ ਵਿੱਚ ਬੇਸਿਕਲੀ ਇਹੀ ਹੈ ਕਿ ਆਪਾਂ ਟੋਟਲ ਐਕਸਪੈਂਡੀਚਰ ਆਬਜ਼ਰਵ ਕਰਾਂਗੇ, ਉਸ ਦੇ ਬੇਸ ਤੇ ਹੀ ਆਪਾਂ ਗੱਲ ਕਰਾਂਗੇ ਕਿ ਡਿਮਾਂਡ ਕਿੱਦਾਂ ਦੀ ਹੈ। ਠੀਕ, ਹੁਣ ਟੋਟਲ ਐਕਸਪੈਂਡੀਚਰ ਦਾ ਮਤਲਬ ਕੀ ਨਿਕਲ ਰਿਹਾ? ਮੰਨ ਕੇ ਚੱਲੋ ਤੁਹਾਡੇ ਕੋਲ ਬਾਜ਼ਾਰ 'ਚ ਤੁਸੀਂ ਗਏ ਬਾਜ਼ਾਰ ਤੇ ਆਪਣੇ ਕੋਲ ਖਰਚਣ ਲਈ ਜਿਹੜਾ ਮੂਡ ਬਣਾਇਆ ਹੋਇਆ ਦਸ ਰੁਪਏ ਨੇ। ਆਪਾਂ ਸੋਚਿਆ ਸੀ ਦਸ ਰੁਪਏ ਦਾ ਸਮਾਨ ਲੈ ਲਾਂਗੇ, ਠੀਕ ਹੈ, ਆਪਾਂ ਲਵਾਂਗੇ ਦੋ ਦੋ ਰੁਪਏ ਵਾਲੀਆਂ ਟੌਫੀਆਂ ਜਿਹੜੀਆਂ ਕਿ ਪੰਜ ਆਉਣਗੀਆਂ ਦਸ ਰੁਪਏ ਦੇ ਵਿੱਚ, ਠੀਕ। ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਉਹ ਦੋ ਦੋ ਰੁਪਏ ਦੀਆਂ ਟੌਫੀਆਂ ਇੱਕ ਇੱਕ ਰੁਪਏ ਦੀਆਂ ਹੋ ਗਈਆਂ ਨੇ, ਸਸਤੀਆਂ ਹੋ ਗਈਆਂ ਨੇ। ਹੁਣ ਓਬਵੀਅਸਲੀ ਜੇ ਦਸ ਰੁਪਏ ਪੂਰੇ ਖਰਚੋਗੇ ਤਾਂ ਦਸ ਟੌਫੀਆਂ ਮਿਲ ਜਾਣਗੀਆਂ, ਜਾਂ ਫਿਰ ਪੈਸੇ ਬਚਾ ਲਓ, ਘੱਟ ਪੈਸੇ ਖਰਚ ਕਰ ਲਓ, ਜਾਂ ਫਿਰ ਕੋਈ ਲਾਲਚੀ ਇਦਾਂ ਵੀ ਹੋ ਸਕਦਾ ਮੇਰੇ ਵਰਗਾ, ਕਹੇ ਵੀ ਸਸਤੀਆਂ ਮਿਲ ਰਹੀਆਂ ਨਾ, ਜ਼ਿਆਦਾ ਖਰੀਦ ਲਓ, ਦਸ ਦੀ ਬਜਾਏ ਵੀਹ ਰੁਪਏ ਲਾ ਕੇ ਆਓ ਜਾਂ ਪੰਜਾਹ ਰੁਪਏ ਲਾ ਕੇ ਆਓ। ਤਾਂ ਇਹ ਕੁਝ ਸਿਚੁਏਸ਼ਨਸ ਹੋ ਸਕਦੀਆਂ ਨੇ ਜਦੋਂ ਆਪਾਂ ਟੋਟਲ ਐਕਸਪੈਂਡੀਚਰ ਨੂੰ ਆਬਜ਼ਰਵ ਕਰਾਂਗੇ। ਪਹਿਲਾਂ ਸਮਝੋ ਧਿਆਨ ਨਾਲ। In this method, one finds out how much and in which direction, ਕਿੰਨਾ ਜ਼ਿਆਦਾ ਤੇ ਕਿਹੜੀ ਡਾਇਰੈਕਸ਼ਨ ਦੇ ਵਿੱਚ ਟੋਟਲ ਐਕਸਪੈਂਡੀਚਰ ਚੇਂਜ ਹੋਇਆ। ਡਾਇਰੈਕਸ਼ਨ ਦਾ ਮਤਲਬ ਉਹ ਡਾਇਰੈਕਸ਼ਨ ਪੋਜ਼ਿਟਿਵ ਵੀ ਹੋ ਸਕਦੀ ਹੈ, ਨੈਗੇਟਿਵ ਵੀ ਹੋ ਸਕਦੀ ਹੈ। ਆਪਾਂ ਅੱਗੇ ਵੀ ਜਾ ਸਕਦੇ ਹਾਂ, ਆਪਾਂ ਪਿੱਛੇ ਵੀ ਜਾ ਸਕਦੇ ਹਾਂ। ਮਤਲਬ ਖਰਚਾ ਵੱਧ ਵੀ ਹੋ ਸਕਦਾ ਹੈ, ਘੱਟ ਵੀ ਹੋ ਸਕਦਾ। ਕਿੰਨਾ ਤੇ ਕਿਸ ਤਰਫ? As a result of change in own price of commodity. ਜਦੋਂ ਪ੍ਰਾਈਸ ਚੇਂਜ ਆਉਂਦਾ ਹੈ ਤਾਂ ਬੰਦੇ ਦੇ ਟੋਟਲ ਐਕਸਪੈਂਡੀਚਰ 'ਚ ਕਿੰਨਾ ਕੁ ਚੇਂਜ ਆਉਂਦਾ, ਆਪਾਂ ਇੱਥੇ ਬਸ ਇਸ ਬਾਰੇ ਗੱਲ ਕਰ ਰਹੇ ਹਾਂ। ਹੁਣ ਤਿੰਨ ਕੇਸ ਨੇ, ਧਿਆਨ ਨਾਲ ਸਮਝਣਾ। ਪਹਿਲਾ ਕੇਸ, ਪ੍ਰਾਈਸ ਦੋ ਰੁਪਏ ਤੋਂ, ਮੈਂ ਕਿਹਾ ਜਿਹੜੀ ਟੌਫੀ ਸੀਗੀ ਦੋ ਰੁਪਏ ਤੋਂ ਇੱਕ ਰੁਪਏ ਦੀ ਹੋ ਗਈ ਹੈ, ਉਹਦਾ ਰੇਟ ਘਟ ਗਿਆ। ਓਬਵੀਅਸਲੀ ਦੇਖੋ, ਡਿਮਾਂਡ ਇਨਕਰੀਜ਼ ਹੋਏਗੀ। ਪਹਿਲਾ ਕੇਸ ਤਾਂ ਇਹ ਹੈ ਕਿ ਤੁਸੀਂ ਦਸ ਰੁਪਏ ਲੈ ਕੇ ਗਏ ਸੀਗੇ, ਹੁਣ ਤੁਸੀਂ ਪਹਿਲਾਂ ਤੁਹਾਨੂੰ ਪੰਜ ਟੌਫੀਆਂ ਮਿਲਦੀਆਂ ਦਸ ਰੁਪਏ 'ਚ, ਤੁਸੀਂ ਸੋਚਿਆ ਤਾਂ ਦਸ ਰੁਪਏ ਤਾਂ ਪੂਰੇ ਦੇ ਪੂਰੇ ਲਾ ਦਈਏ ਆਪਾਂ, ਦਸ ਰੁਪਏ ਦੀਆਂ ਦਸ ਟੌਫੀਆਂ ਲੈ ਕੇ ਖੁਸ਼ੀ-ਖੁਸ਼ੀ ਤੁਸੀਂ ਘਰੇ ਆ ਗਏ। ਠੀਕ, ਇਹ ਪਹਿਲਾ ਕੇਸ। ਜਦੋਂ ਜੋ ਐਕਚੁਅਲ ਆਪਣਾ ਖਰਚਾ ਹੋਣਾ ਸੀਗਾ ਤੇ ਤੁਸੀਂ ਹੁਣ ਵੀ ਓਨਾ ਹੀ ਖਰਚਾ ਕੀਤਾ, ਜੋ ਹੋਣਾ ਸੀਗਾ ਤੇ ਹੁਣ ਵੀ ਤੁਸੀਂ ਓਨਾ ਹੀ ਕੀਤਾ। ਦੂਜਾ ਕੇਸ, ਦੋ ਰੁਪਏ ਤੋਂ ਟੌਫੀ ਇੱਕ ਰੁਪਏ ਦੀ ਹੋ ਗਈ ਤੇ ਪੰਜ ਮਿਲਣੀਆਂ ਸੀਗੀਆਂ, ਤੁਸੀਂ ਸੋਚਿਆ ਵੀ ਯਾਰ ਸਸਤੀਆਂ ਹੋ ਗਈਆਂ ਨੇ, ਵੱਧ ਖਰੀਦ ਲੈਂਦੇ ਹੋ, ਤਾਂ ਕੀ ਕੀਤਾ, ਪੰਦਰਾਂ ਟੌਫੀਆਂ ਖਰੀਦੀਆਂ ਤੇ ਤੁਸੀਂ ਦਸ ਰੁਪਏ ਲਾਉਣ ਦੀ ਬਜਾਏ ਪੰਦਰਾਂ ਰੁਪਏ ਲਾ ਕੇ ਆਏ ਐਤਕੀ। ਜਾਂ ਕਿਤੇ ਕਿਤੇ ਇਦਾਂ ਵੀ ਹੋ ਸਕਦਾ। ਤੀਸਰਾ ਕੇਸ, ਦੋ ਰੁਪਏ ਤੋਂ ਚੀਜ਼ ਇੱਕ ਰੁਪਏ ਦੀ ਹੋਈ, ਪੰਜ ਟੌਫੀਆਂ ਦੀ ਬਜਾਏ ਜਿਹੜੀਆਂ ਮਿਲਣੀਆਂ ਸੀਗੀਆਂ, ਉਹਨੇ ਸੋਚਿਆ ਵੀ ਥੋੜ੍ਹੇ ਜਿਹੇ ਪੈਸੇ ਬਚਾ ਕੇ ਮੈਂ ਘਰੇ ਲੈ ਜਾਂਦਾ। ਉਹਨੇ ਦਸ ਰੁਪਏ ਨਹੀਂ ਖਰਚੇ, ਉਹਨੇ ਸੱਤ ਰੁਪਏ ਖਰਚੇ ਨੇ। ਇੱਕ ਰੁਪਏ ਦੀ ਇੱਕ ਟੌਫੀ, ਉਹਨੂੰ ਸੱਤ ਟੌਫੀਆਂ ਮਿਲ ਗਈਆਂ। ਓਬਵੀਅਸਲੀ ਡਿਮਾਂਡ ਵਧੀ ਹੈ, ਪਰ ਉਹਨੇ ਜ਼ਿਆਦਾ ਪੈਸੇ ਨਹੀਂ ਖਰਚੇ।
ਠੀਕ, ਉਹਨੇ ਤਿੰਨ ਰੁਪਏ ਬਚਾ ਲਏ। ਹੁਣ ਤੁਸੀਂ ਆਬਜ਼ਰਵ ਕਰਿਓ ਤਿੰਨੋਂ ਕੇਸਿਸ 'ਚ ਕਿਆ ਹੋਇਆ। ਇਸ ਕੇਸ ਦੇ ਵਿੱਚ no change in total expenditure, total expenditure 'ਚ ਕੋਈ ਚੇਂਜ ਨਹੀਂ ਆਇਆ। ਬੰਦਾ ਦਸ ਰੁਪਏ ਲੈ ਕੇ ਗਿਆ ਸੀ, ਦਸ ਰੁਪਏ ਫੂਕਿਆ। ਅਗਲੇ 'ਚ ਇਹ ਇੱਥੇ ਬੰਦਾ ਲਾਲਚੀ ਹੋ ਗਿਆ ਵੀ ਸਸਤੀ ਚੀਜ਼ ਮਿਲ ਰਹੀ ਹੈ, ਚਲੋ ਚੱਕ ਦੋ ਫੱਟੇ, ਹੋਰ ਲੈ ਲਓ। Increase in total expenditure. Last ਵਾਲੇ ਕੇਸ 'ਚ ਉਹਨੇ ਟੋਟਲ ਐਕਸਪੈਂਡੀਚਰ ਵਧਾਉਣ ਦੀ ਬਜਾਏ, ਸੇਮ ਰੱਖਣ ਦੀ ਬਜਾਏ ਘਟਾਤਾ। ਇੱਥੇ ਹੈ decrease in total expenditure. Elasticity of demand ਇੱਥੇ ਕੀ ਹੈ ਜੀ? ਧਿਆਨ ਨਾਲ ਸਮਝਣਾ। ਜਿੱਥੇ ਚੇਂਜ ਨਹੀਂ ਆਇਆ ਉੱਥੇ ਇਲਾਸਟਿਸਿਟੀ ਆਫ ਡਿਮਾਂਡ ਇਦਾਂ ਲਿਖਿਆ ਜਾਂਦਾ, E ਬੜਾ ਕੈਪੀਟਲ ਲੈਟਰ 'ਚ, ਸਮਾਲਰ d ਉਹਦੇ ਪੈਰ 'ਚ ਛੋਟਾ ਜਿਹਾ, is equal to one. one ਦੇ ਇਕੁਅਲ ਆਇਆ, ਕਿਉਂ? ਕੋਈ ਚੇਂਜ ਨਹੀਂ ਆਇਆ ਜੀ, ਸੇਮ ਰਹਿ ਗਿਆ। ਜਿੱਥੇ ਟੋਟਲ ਐਕਸਪੈਂਡੀਚਰ ਵਧਿਆ ਆਪਾਂ ਕਹਿੰਦੇ ਉੱਥੇ ਇਲਾਸਟਿਸਿਟੀ ਬਹੁਤ ਜ਼ਿਆਦਾ ਹੈ, ਇੱਕ ਤੋਂ ਜ਼ਿਆਦਾ ਹੈ। ਠੀਕ, ਜਿੱਥੇ ਟੋਟਲ ਐਕਸਪੈਂਡੀਚਰ ਘਟ ਗਿਆ ਉੱਥੇ ਕਹਾਂਗੇ ਇਲਾਸਟਿਸਿਟੀ ਆਫ ਡਿਮਾਂਡ ਇੱਕ ਤੋਂ ਘੱਟ ਹੈ ਜੀ। ਇਹ ਲਿਖਿਆ ਕਿਵੇਂ ਜਾਂਦਾ? ਆ ਇਸ ਨੂੰ ਲਿਖਦੇ ਹਾਂ ਇਕੁਅਲ ਟੂ ਯੂਨਿਟਰੀ, ਇਹਨੂੰ ਲਿਖਦੇ ਹਾਂ ਗ੍ਰੇਟਰ ਦੈਨ ਯੂਨਿਟਰੀ ਤੇ ਇਹਨੂੰ ਕਹਿੰਦੇ ਆ ਲੈਸ ਦੈਨ ਯੂਨਿਟਰੀ। ਇਹ ਯੂਨਿਟਰੀ ਕੀ ਹੈ, ਇਹ ਵਨ ਕੀ ਹੈ, ਇੱਥੇ ਵਨ ਹੀ ਕਿਉਂ ਲਗਾਇਆ, ਇਹਦੇ ਬਾਰੇ ਤੁਹਾਨੂੰ ਡਿਟੇਲ ਪਤਾ ਲੱਗੇਗੀ ਦੂਸਰੇ ਮੈਥਡ 'ਚ। ਹਾਂਜੀ, ਇਸ ਤੋਂ ਬਾਅਦ ਜਿਹੜਾ ਆਪਾਂ ਕੇਸਿਸ ਦੀ ਗੱਲ ਕੀਤੀ ਹੈ, ਇਹਨਾਂ ਦੀ ਫਿਗਰਸ ਬੜੀਆਂ ਜ਼ਰੂਰੀ ਨੇ, ਡਾਇਗਰਾਮ ਬਣਾਉਣੀ ਹੈ। ਪਹਿਲੇ ਕੇਸ ਦੇ ਵਿੱਚ ਦੇਖੋ ਡਾਇਗਰਾਮ ਕਿੱਦਾਂ ਬਣੇਗੀ। ਪ੍ਰਾਈਸ ਦੋ ਰੁਪਏ ਤੋਂ ਇੱਕ ਰੁਪਏ ਹੋ ਗਿਆ। ਪਹਿਲਾਂ ਪ੍ਰਾਈਸ ਦੋ ਹੈ, ਉਸ ਟਾਈਮ ਟੋਟਲ ਐਕਸਪੈਂਡੀਚਰ ਦਸ ਹੈ। ਪ੍ਰਾਈਸ ਦੋ, ਟੋਟਲ ਐਕਸਪੈਂਡੀਚਰ ਦਸ, ਇਹ ਉਰੇ ਇੱਕ ਬਿੰਦੀ ਲੱਗੂਗੀ। ਫਿਰ ਪ੍ਰਾਈਸ ਇੱਕ ਹੋ ਗਿਆ, ਟੋਟਲ ਐਕਸਪੈਂਡੀਚਰ ਫਿਰ ਵੀ ਦਸ ਹੈ। ਪ੍ਰਾਈਸ ਇੱਕ, ਟੋਟਲ ਐਕਸਪੈਂਡੀਚਰ ਦਸ, ਉਰੇ ਇੱਕ ਬਿੰਦੀ ਲੱਗੂਗੀ। ਠੀਕ ਹੈ, ਆ ਮਿਲਾਓ ਦੋਨਾਂ ਬਿੰਦੀਆਂ ਨੂੰ ਤੇ ਆਪਣੇ ਕੋਲ ਬਿਲਕੁਲ ਸਿੱਧੀ ਸਟ੍ਰੇਟ ਲਾਈਨ ਬਣੇਗੀ ਇੱਥੇ। ਠੀਕ, ਸਟ੍ਰੇਟ ਲਾਈਨ ਬਣ ਗਈ। ਦੂਜਾ ਕੇਸ, ਪ੍ਰਾਈਸ ਦੋ ਰੁਪਏ, ਟੋਟਲ ਐਕਸਪੈਂਡੀਚਰ ਦਸ ਰੁਪਏ, ਪ੍ਰਾਈਸ ਦੋ, ਟੋਟਲ ਐਕਸਪੈਂਡੀਚਰ ਦਸ, ਤੇ ਪ੍ਰਾਈਸ ਇੱਕ ਰੁਪਏ ਹੋ ਗਿਆ, ਟੋਟਲ ਐਕਸਪੈਂਡੀਚਰ ਪੰਦਰਾਂ ਹੋ ਗਿਆ। ਪ੍ਰਾਈਸ ਇੱਕ ਰੁਪਏ, ਟੋਟਲ ਐਕਸਪੈਂਡੀਚਰ ਪੰਦਰਾਂ, ਇਹ ਨੀਚੇ ਨੂੰ। ਠੀਕ ਹੈ ਜੀ। ਤੀਸਰਾ ਕੇਸ, ਪ੍ਰਾਈਸ ਦੋ ਤੋਂ ਇੱਕ ਹੋ ਗਿਆ ਜੀ। ਪ੍ਰਾਈਸ ਪਹਿਲਾਂ ਦੋ ਰੁਪਏ ਤੇ ਐਕਸਪੈਂਡੀਚਰ ਦਸ ਰੁਪਏ ਹੈ। ਠੀਕ ਹੈ, ਪ੍ਰਾਈਸ ਇੱਕ ਜਦੋਂ ਹੋਇਆ ਫਿਰ ਐਕਸਪੈਂਡੀਚਰ ਸੱਤ ਰੁਪਏ ਹੋ ਗਿਆ। ਸੱਤ ਰੁਪਏ ਆਉਣਗੇ ਉਰੇ, ਹੂੰ ਤਾਂ ਇਹਦੀ ਲਾਈਨ ਦੇਖੋ, ਇਹ ਕੁਝ ਇਦਾਂ ਦਾ ਬਣੇਗਾ, ਇੱਧਰ ਨੂੰ ਜਾਂਦਾ ਹੋਇਆ, ਠੀਕ। ਹੁਣ ਗੌਰ ਕਰਨ ਵਾਲੀ ਗੱਲ ਕੀ, ਆਹ ਫਿਗਰ ਜੀ ਬਣ ਜਾਂਦੀ ਹੈ ਤਿੰਨ ਅਲੱਗ-ਅਲੱਗ। ਬੁੱਕ ਦੇ ਵਿੱਚ ਉਹਨਾਂ ਨੇ ਮਿਕਸ ਕਰਕੇ ਨਾ ਤਿੰਨਾਂ ਨੂੰ ਇੱਕ ਫਿਗਰ ਦੇ ਰੱਖੀ ਹੈ। ਧਿਆਨ ਨਾਲ ਦੇਖਿਓ, ਇਹ ਹੈ E D one ਦੇ ਇਕੁਅਲ, ਇਹ ਹੈ E D more than one, ਇਹ ਵਾਲੀ ਹੈ E D less than one, ਠੀਕ। ਇਹਨਾਂ ਤਿੰਨਾਂ ਨੂੰ ਮਿਕਸ ਕਰਕੇ ਬੁੱਕ ਦੇ ਵਿੱਚ ਫਿਗਰ ਦਿੱਤੀ ਹੁੰਦੀ ਹੈ। ਉਹ ਫਿਗਰ ਮੈਂ ਕਿੱਥੇ ਬਣਾਵਾਂ? ਹੂੰ ਰੁਕੋ, ਤਿੰਨਾਂ ਦੀ ਇੱਕੋ ਫਿਗਰ ਕੁਝ ਇਦਾਂ ਦੀ ਬਣ ਸਕਦੀ ਹੈ ਅਗਰ ਬਣਾਉਣ ਦੀ ਇੱਛਾ ਹੋਵੇ। ਵੈਸੇ ਸੈਪਰੇਟ ਬਣਾ ਦੋ ਤਾਂ ਵੀ ਵਧੀਆ। ਟੋਟਲ ਐਕਸਪੈਂਡੀਚਰ, ਪ੍ਰਾਈਸ ਇੱਧਰ ਰੱਖਿਆ, ਇੱਕ ਆਪਾਂ ਸਿੱਧੀ ਲਾਈਨ ਦਿਖਾਣੀ ਹੈ, ਠੀਕ ਹੈ, ਇਹ ਰਿਪਰੈਜ਼ੈਂਟ ਕਰੂਗਾ E D is equal to one ਨੂੰ। ਇੱਕ ਆਪਾਂ ਲਾਈਨ ਐਵੇਂ ਦਿਖਾਣੀ ਹੈ, ਇਹ ਰਿਪਰੈਜ਼ੈਂਟ ਕਰੇਗਾ E D is more than one, D ਥੋੜਾ ਛੋਟਾ ਪਾ ਲਾਂ। ਤੇ ਇੱਕ ਇਦਾਂ ਦਿਖਾਣੀ ਹੈ, ਇਹ ਰਿਪਰੈਜ਼ੈਂਟ ਕਰੇਗਾ E D is less than one, ਠੀਕ। ਮੁੱਕਦੀ ਗੱਲ ਆ, ਤਿੰਨ ਤਰ੍ਹਾਂ ਦੀ ਇਲਾਸਟਿਸਿਟੀ ਆਫ ਡਿਮਾਂਡ ਹੈ ਜਦੋਂ ਆਪਾਂ ਗੱਲ ਕਰਦੇ ਹਾਂ ਟੋਟਲ ਐਕਸਪੈਂਡੀਚਰ ਮੈਥਡ ਦੀ। ਦੂਸਰਾ ਮੈਥਡ ਹੈ ਪਰਸੈਂਟੇਜ ਚੇਂਜ ਮੈਥਡ। ਇਸ ਨੂੰ ਸਮਝਣਾ ਨਿਊਮੈਰੀਕਲ ਬਾਅਦ 'ਚ, ਪਹਿਲਾਂ ਫਾਰਮੂਲਾ ਜਿਹੜਾ ਹੈ ਨਾ ਉਹ ਡਰਾਈਵ ਕਰਨਾ ਸਿੱਖੀਏ। ਫਾਰਮੂਲਾ ਵੈਸੇ ਤਾਂ ਮੈਂ ਮਿੰਟ 'ਚ ਲਿਖ ਕੇ ਕੰਮ ਨਿਬੇੜ ਦਿੰਦਾ, ਪਰ ਇਹ ਸਮਝੋ ਵੀ ਫਾਰਮੂਲਾ ਬਣਿਆ ਕਿਵੇਂ ਹੈ, ਜ਼ਰਾ ਗੌਰ ਕਰਿਓ। ਬੇਸਿਕ ਜਿਹੜਾ ਮੇਨ ਫਾਰਮੂਲਾ ਉਹ ਹੈ percentage change in quantity demanded divided by percentage in price. Basic formula ਇਹ ਹੈ P E D the, price elasticity of demand ਬੋਲ ਦਿੰਦੇ ਆ, ਜਾਂ E D ਕਈ ਵਾਰ ਇਦਾਂ ਵੀ ਲਿਖ ਦਿੰਦੇ ਆ, percentage change in quantity demanded divided by percentage change in price. Minus the sign ਲਗਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਦੋਵਾਂ 'ਚ ਨੈਗੇਟਿਵ ਰਿਲੇਸ਼ਨਸ਼ਿਪ ਹੁੰਦਾ ਹੈ। ਇੱਕ ਚੀਜ਼ ਵੱਧਦੀ ਹੈ ਤਾਂ ਦੂਜੀ ਘਟਦੀ ਹੈ, ਤਾਂ ਤੁਹਾਨੂੰ ਉੱਥੇ ਨੈਗੇਟਿਵ ਸਾਈਨ ਤਾਂ ਆਟੋਮੈਟਿਕਲੀ ਮਿਲ ਜਾਣਾ। ਮਾਈਨਸ ਉਹ ਜਿਹੜਾ ਇੱਕ ਉੱਥੇ ਮਿਲਣਾ, ਇੱਕ ਫਾਰਮੂਲੇ 'ਚ ਮਾਈਨਸ ਹੈ, ਦੋਨੋਂ ਮਾਈਨਸ ਮਾਈਨਸ ਕੱਟ ਜਾਣਗੇ, ਆਨਸਰ ਤੁਹਾਡਾ ਪੋਜ਼ਿਟਿਵ ਆਏਗਾ, ਜੋ ਕਿ ਆਪਾਂ ਇਹ ਚਾਹੁੰਦੇ ਹਾਂ। ਇਸ ਕਰਕੇ ਧੱਕੇ ਨਾਲ ਉੱਥੇ ਮਾਈਨਸ ਲਗਾ ਰੱਖਿਆ, ਠੀਕ। ਚਲੋ, ਮੇਨ ਤਾਂ ਫਾਰਮੂਲਾ ਇਹੀ ਹੈ, percentage in quantity demanded, percentage in price. ਜੇ ਪੇਪਰ 'ਚ ਕੁਐਸਚਨ ਆਇਆ ਕਿ percentage in quantity demanded suppose ਕਰੋ ਦਸ ਹੈ, ਠੀਕ ਹੈ, ਪਰਸੈਂਟੇਜ ਇਨ ਪ੍ਰਾਈਸ ਪੰਜ ਹੈ, ਠੀਕ ਹੈ, ਜਾਂ ਆਪਾਂ ਸਪੋਜ਼ ਕਰੀਏ ਅੱਠ ਹੈ, ਸਿੰਪਲ ਅਗਰ ਵੈਲਿਊਜ਼ ਦੇ ਰੱਖੀਆਂ ਨੇ ਤਾਂ ਡਿਵਾਈਡ ਕਰੋ, ਕਹਾਣੀ ਖਤਮ ਕਰੋ। ਪਰ ਪੰਗਾ ਕੀ ਹੈ, ਪਰਸੈਂਟੇਜ ਇਹ ਦਿੱਤਾ ਨਹੀਂ ਹੁੰਦਾ, ਕਈ ਵਾਰੀ ਕੱਢਣਾ ਪਏਗਾ। ਤਾਂ ਉਸ ਦੀ ਬਜਾਏ ਕੋਈ ਹੋਰ ਫਾਰਮੂਲਾ ਹੈ ਸਿੰਪਲ ਵਾਲਾ, ਉਹ ਲਗਾਵਾਂਗੇ ਜੀ। ਫਾਰਮੂਲਾ ਬਾਅਦ ਚ, ਪਹਿਲਾਂ ਡਿਰਾਈਵ ਕਰਦੇ ਹਾਂ, ਲੱਭਦੇ ਹਾਂ ਫਾਰਮੂਲਾ ਕਿਹੜਾ। ਆਹ ਦੇਖੋ ਜੀ, ਪਰਸੈਂਟੇਜ ਇਨ ਕੁਆਂਟੀਟੀ ਡਿਮਾਂਡ ਦਾ ਮਤਲਬ ਕੀ ਨਿਕਲਦਾ ਪਿਆ ਕਿ ਕੁਆਂਟੀਟੀ 'ਚ ਪਹਿਲਾਂ ਨਾਲੋਂ ਕਿੰਨਾ ਚੇਂਜ ਆਇਆ, ਉਹਦੀ ਪਰਸੈਂਟੇਜ ਕੱਢਣੀ ਹੈ। ਤਰੀਕਾ ਕੀ ਹੋਊਗਾ ਉਹਦਾ? Change in quantity divide by quantity ਪੁਰਾਣੇ ਵਾਲੀ ਇਨਟੂ ਹੰਡਰਡ। ਫਿਰ ਐਵੇਂ ਪ੍ਰਾਈਸ ਦਾ, change in price divide by price into hundred. ਆ ਜਿਹੜਾ ਡੈਲਟਾ ਕਿਊ ਹੈ, ਇਹ ਟ੍ਰਾਇੰਗਲ ਦਾ ਸਾਈਨ ਨੂੰ ਬੋਲਦਾ ਹੈ ਡੈਲਟਾ, ਮਤਲਬ ਇਹਦਾ ਹੈ ਚੇਂਜ। ਇਹਨੂੰ ਕੱਢਣ ਦਾ ਇੱਕ ਤਰੀਕਾ ਹੁੰਦਾ, change in quantity Q one minus Q, ਮਤਲਬ ਆਹ ਹੁੰਦੀ ਹੈ ਇਨੀਸ਼ੀਅਲ ਕੁਆਂਟੀਟੀ, ਪੁਰਾਣੇ ਵਾਲੀ ਕੁਆਂਟੀਟੀ, ਇਹ ਹੈ ਨਵੇਂ ਵਾਲੀ ਕੁਆਂਟੀਟੀ। ਮੰਨ ਕੇ ਚੱਲੋ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ, P X Q X, ਪੰਜ ਰੁਪਏ ਤੋਂ ਰੇਟ ਦਸ ਰੁਪਏ ਹੋ ਗਿਆ ਤੇ ਗੁੱਡਸ ਦੀ ਡਿਮਾਂਡ ਵੀਹ ਤੋਂ ਪੰਦਰਾਂ ਹੋ ਗਈ ਹੈ, ਠੀਕ। ਤਾਂ ਹੁਣ ਤੁਸੀਂ ਇਹ ਦੇਖੋ, ਇੱਥੇ ਚੇਂਜ ਇਨ ਕੁਆਂਟੀਟੀ ਕਿੰਨਾ ਆਊਗਾ? ਪਹਿਲਾਂ ਪੰਦਰਾਂ, ਪਹਿਲਾਂ ਵੀਹ ਸੀਗੀ, ਹੁਣ ਪੰਦਰਾਂ ਹੋ ਗਈ ਹੈ। ਪੰਦਰਾਂ ਮਾਈਨਸ ਵੀਹ ਕਰਕੇ ਮਾਈਨਸ ਪੰਜ ਅੱਜ ਵੈਲਿਊ, ਤੇ ਪ੍ਰਾਈਸ ਚੇਂਜ ਕਿੰਨਾ ਆਇਆ? ਉਹ ਵੀ ਦਸ ਮਾਈਨਸ ਪੰਜ ਕਰਕੇ ਪੰਜ ਆ ਗਿਆ, ਠੀਕ ਹੈ ਜੀ। ਤਾਂ ਉਹ ਹੈ ਡੈਲਟਾ। ਤੇ ਇਸ ਤੋਂ ਬਾਅਦ ਕਰਨਾ ਕੀ ਹੈ? ਆ ਹੰਡਰਡ ਸਪੋਜ਼ ਕੱਟੇਗੇ, ਆਹ ਫਾਰਮੂਲਾ ਜਿਹੜਾ ਹੈ ਅਸਲ 'ਚ ਇਦਾਂ ਬਣਦਾ, ਡੈਲਟਾ Q upon Q, ਆ ਡਿਵਾਈਡ ਦਾ ਸਾਈਨ, ਇਹਨੂੰ ਇੱਥੇ ਇਦਾਂ ਲਿਖਿਆ ਡੈਲਟਾ P upon P, ਫਿਰ ਇਹਨੂੰ ਘੁਮਾਤਾ, ਆ ਡਿਵਾਈਡ ਦੀ ਜਗ੍ਹਾ ਤੇ ਇੱਥੇ ਮਲਟੀਪਲਾਈ ਸ਼ੋ ਕਰਾਂਗੇ, delta Q upon Q into ਆ ਘੁੰਮ ਗਿਆ P upon delta P। Book ਦੇ ਵਿੱਚ ਇਹ ਫਾਰਮੂਲਾ ਅਸਲ 'ਚ ਇਦਾਂ ਲਿਖਿਆ ਹੁੰਦਾ, ਜਿਹੜਾ ਉਹਨਾਂ ਨੂੰ ਜ਼ਿਆਦਾ ਪਸੰਦ ਹੈ ਉਹ ਲਿਖਦੇ ਨੇ ਆ ਡੈਲਟਾ Q, ਆ ਡੈਲਟਾ P ਇਹਦੇ ਇੱਧਰਲੇ ਪਾਸੇ ਲੈ ਆਉਂਦੇ ਨੇ, ਇਨਟੂ P ਤੇ Q ਇੱਧਰਲੇ ਪਾਸੇ ਕਰ ਦਿੰਦੇ ਨੇ, ਠੀਕ ਹੈ। ਕੁਛ ਇਦਾਂ ਹਿਸਾਬ ਕਿਤਾਬ ਕਰ ਦੇਣਗੇ ਉਹ, ਠੀਕ। ਮੇਨ ਤਾਂ ਆਹ ਫਾਰਮੂਲਾ ਜਿਹੜਾ ਆਪਾਂ ਯਾਦ ਰੱਖਣਾ। ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਆਹ ਕੁਐਸਚਨ ਸੀਗਾ, ਜੇ ਮੈਂ ਫਾਰਮੂਲੇ ਹਿਸਾਬ ਨਾਲ ਕੱਢਣਾ ਹੋਵੇ ਤਾਂ ਆਨਸਰ ਕੀ ਨਿਕਲੇਗਾ? ਡੈਲਟਾ ਕਿਊ ਕਿੰਨਾ ਆਪਾਂ ਕੱਢਿਆ ਸੀਗਾ? ਆ ਸੱਚ ਹਾਂ, ਇੱਕ ਚੀਜ਼ ਹੋਰ ਭੁੱਲਣਾ ਨਹੀਂ ਹੈਗਾ, ਮਾਈਨਸ ਲਗਾਣੀ ਹੈ, ਮਾਈਨਸ ਇੱਥੇ ਲੱਗੀ ਰਹੂਗੀ। ਡੈਲਟਾ ਕਿਊ ਦੀ ਵੈਲਿਊ ਆਪਾਂ ਕੱਢੀ ਸੀਗੀ ਪੰਦਰਾਂ ਮਾਈਨਸ ਵੀਹ ਮਾਈਨਸ ਪੰਜ, ਡੈਲਟਾ ਪੀ ਦੀ ਵੈਲਿਊ ਪੰਜ। ਪੁਰਾਣਾ P ਤੇ ਪੁਰਾਣਾ Q ਕਿੰਨਾ ਹੈ? ਪੁਰਾਣਾ P ਪੰਜ ਹੈ, ਪੁਰਾਣਾ Q ਵੀਹ ਹੈ। ਪੁਰਾਣਾ P ਪੰਜ ਹੈ, ਪੁਰਾਣਾ Q ਵੀਹ ਹੈ। ਬਸ ਕੈਂਸਲੇਸ਼ਨ ਕਰ ਲਓ, ਇੱਕ ਬਾਈ ਚਾਰ ਆ ਗਿਆ, ਜ਼ੀਰੋ ਪੁਆਇੰਟ ਦੋ ਪੰਜ ਆ ਗਿਆ ਆਨਸਰ। ਸਿੰਪਲ ਹੈ, ਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹੜੀ ਚੀਜ਼ ਕਿਆ ਹੈ। ਧਿਆਨ ਨਾਲ ਸਮਝਣਾ, ਮੈਂ ਦੁਬਾਰਾ ਲਿਖ ਕੇ ਦਿਖਾ ਦੇਣਾ। ਅ ਇੱਥੇ ਲਿਖ ਦੇਣਾ, ਜਿਹੜੀ ਇੱਥੇ ਚਾਰ ਵੈਲਿਊਜ਼ ਨੇ, ਆ ਜਿਹੜਾ ਪੰਜ ਹੈ, ਦਸ ਹੈ, ਵੀਹ ਹੈ, ਪੰਦਰਾਂ ਹੈ, ਇਹਨਾਂ ਨੂੰ ਕਿਆ ਬੋਲਦੇ ਆ ਜੀ? ਬਸ ਇਸ ਤੇ ਗੌਰ ਕਰ ਲਓ, ਫਿਰ ਤੁਹਾਨੂੰ ਗੱਲ ਸਮਝ ਆ ਜਾਏਗੀ। ਪੰਜ ਹੈਗਾ ਇਨੀਸ਼ੀਅਲ ਪ੍ਰਾਈਸ, ਪਹਿਲੇ ਵਾਲਾ ਪ੍ਰਾਈਸ। ਦਸ ਹੈ ਕਰੰਟ ਪ੍ਰਾਈਸ ਜਾਂ ਆਪਾਂ ਕਹਿ ਦਈਏ ਨਿਊ ਪ੍ਰਾਈਸ। ਕਿਊ ਜਿਹੜੀ ਵੀਹ ਹੈ, ਉਹ ਕਹਿੰਦੇ ਨੇ ਇਨੀਸ਼ੀਅਲ ਕੁਆਂਟੀਟੀ। ਨਵੇਂ ਵਾਲਾ ਪੰਦਰਾਂ ਜੋ ਹੈ, ਉਹ ਕਹਿੰਦਾ ਕਰੰਟ ਕੁਆਂਟੀਟੀ ਜਾਂ ਨਿਊ ਕੁਆਂਟੀਟੀ। ਠੀਕ? ਤੇ ਡੈਲਟਾ ਤੁਸੀਂ ਕੱਢਣਾ ਸਿੱਖ ਲਿਆ, ਮੈਂ ਦੁਬਾਰਾ ਲਿਖ ਕੇ ਦੇ ਦੇਣਾ। Delta P is equal to P one minus P, ਨਵੇਂ ਚੋਂ ਪੁਰਾਣਾ ਮਾਈਨਸ ਕਰਨਾ। Delta Q is equal to Q one minus Q, ਨਵੀਂ ਕੁਆਂਟੀਟੀ ਚੋਂ ਪੁਰਾਣੀ ਕੁਆਂਟੀਟੀ ਮਾਈਨਸ ਕਰਨੀ ਹੈ। ਬਸ ਸਭ ਕੁਝ ਤੁਹਾਨੂੰ ਪਤਾ ਹੈ, ਵੈਲਿਊ ਪੁੱਟ ਕਰੋ, ਆਨਸਰ ਆ ਗਿਆ। ਇੰਨਾ ਸੌਖਾ ਹੈ। ਠੀਕ? ਹੁਣ ਜੇ ਇੰਨਾ ਹੀ ਸੌਖਾ ਹੈ ਤਾਂ ਆਪਾਂ ਕੁਝ ਨੂਮੈਰੀਕਲ ਕਰ ਲੈਂਦੇ ਹਾਂ। ਪ੍ਰਾਈਸ ਇਲਾਸਟਿਸਿਟੀ ਆਫ ਡਿਮਾਂਡ ਦੇ ਕੁਝ ਨੂਮੈਰੀਕਲ ਕਰਦੇ ਹਾਂ। ਨੂਮੈਰੀਕਲ ਕਰਾਉਣ ਦਾ ਦੇਖੋ ਮਕਸਦ ਸਿਰਫ ਇੰਨਾ ਕੁ ਹੈ ਕਿ ਤੁਹਾਨੂੰ ਅਲੱਗ-ਅਲੱਗ ਟਾਈਪਸ ਦੇ ਨੂਮੈਰੀਕਲ ਪਤਾ ਲੱਗ ਜਾਣ। ਸੌਖੇ ਨੇ ਵੈਸੇ ਤਾਂ, ਮੈਂ ਸੱਚੀ ਗੱਲ ਦੱਸਾਂ, ਪਰ ਦਿੱਕਤ ਕਿਆ ਹੁੰਦੀ ਹੈ ਕਿ ਛੋਟੀ ਛੋਟੀਆਂ ਗੱਲਾਂ ਕਰਕੇ ਗਲਤ ਹੋ ਜਾਂਦੇ ਨੇ। ਇਹ ਕੁਐਸਚਨ ਆਏਗਾ I think ਦੋ ਜਾਂ ਤਿੰਨ ਨੰਬਰ ਦਾ ਹੈ, ਤਾਂ ਮੁਫਤ ਦੇ ਨੰਬਰ ਨੇ, ਕਿਉਂਕਿ ਕੁਝ ਜ਼ਿਆਦਾ ਨਹੀਂ ਕਰਨਾ ਤੁਸੀਂ। ਸੀਰੀਅਸਲੀ ਗੱਲ ਕਹਾਂ, ਇੰਨਾ ਔਖਾ ਨਹੀਂ ਜਿੰਨਾ ਮੈਥ ਹੈ ਜਾਂ ਅਕਾਊਂਟੈਂਸੀ ਹੈ, ਪਰ ਹਾਂ, ਛੋਟੇ ਛੋਟੇ ਗਲਤੀਆਂ ਤੋਂ ਬਚ ਜਿਓ ਬਸ। ਮੈਂ ਅਲੱਗ-ਅਲੱਗ ਲੈਵਲ ਦਿਖਾਏ ਨੇ, ਸਭ ਤੋਂ ਸੌਖੇ ਤੋਂ ਔਖੇ ਤੱਕ ਚੱਲਾਂਗੇ, ਮਜ਼ਾ ਆਏਗਾ। ਸਭ ਤੋਂ ਸੌਖਾ ਕੁਐਸਚਨ ਇਦਾਂ ਦਾ ਆਉਂਦਾ ਹੁੰਦਾ: Price of commodity fall by twenty percent, demand rise by thirty percent. ਉਹਨੇ ਆਪ ਹੀ ਕਹਿਤਾ ਵੀ ਭਾਈ ਜਿਹੜੀ ਪ੍ਰਾਈਸ ਹੈ ਉਹ ਵੀਹ ਪਰਸੈਂਟ ਨਾਲ ਫਾਲ ਹੋ ਗਿਆ ਤੇ ਜਿਹੜੀ ਕੁਆਂਟੀਟੀ ਡਿਮਾਂਡ ਦੀ ਹੈ ਵਧੀ ਹੈ, ਉਹ ਤੀਹ ਪਰਸੈਂਟ ਨਾਲ ਵਧ ਗਈ ਹੈ। ਤਾਂ ਬਸ ਫਿਰ ਈਡੀ ਦਾ ਫਾਰਮੂਲਾ ਈਡੀ ਦਾ ਫਾਰਮੂਲਾ ਆਪਾਂ ਉਹ ਲਾਵਾਂਗੇ ਜਿਹੜਾ ਪਰਸੈਂਟੇਜ ਵਾਲਾ ਫਾਰਮੂਲਾ ਸੀਗਾ, ਜਿਹੜਾ ਸਭ ਤੋਂ ਪਹਿਲਾਂ ਲਿਖਿਆ ਪਿਆ ਸੀਗਾ। ਉਹ 'ਚ ਕਿਆ ਸੀਗਾ? Percentage change in quantity demanded divide by percentage change in price। ਬਸ ਇੰਨਾ ਕੁ। ਤੇ ਕੁਆਂਟੀਟੀ ਡਿਮਾਂਡ 'ਚ ਕਿੰਨਾ ਹੋਇਆ? ਤੀਹ। ਤੇ ਉਹ 'ਚ ਪ੍ਰਾਈਸ 'ਚ ਕਿੰਨਾ ਹੋਇਆ? ਵੀਹ। ਜ਼ੀਰੋ ਜ਼ੀਰੋ ਕੱਟੀ ਗਈ, ਆਨਸਰ ਆ ਗਿਆ ਇੱਕ ਪੁਆਇੰਟ ਪੰਜ।
ਬਸ ਇੰਨਾ ਕੁ ਸੀ। ਇਹ ਇੱਕ ਨੰਬਰ ਜਾਂਦਾ ਹੁੰਦਾ ਕੁਐਸਚਨ, ਜ਼ਿਆਦਾ ਛੋਟਾ ਸੌਖਾ। ਹੁਣ ਦੂਜਾ ਫਿਰ ਇਸ ਤਰੀਕੇ ਦਾ ਆ ਸਕਦਾ ਹੁੰਦਾ। ਕਿਆ ਲਿਖਿਆ ਪਿਆ? ਇਨੀਸ਼ੀਅਲ ਪ੍ਰਾਈਸ ਚਾਰ ਹੈ, ਇਨੀਸ਼ੀਅਲ ਡਿਮਾਂਡ ਇੱਕ ਹੈ, ਇੱਕ ਕੱਪ ਦੀ ਹੈ। ਪ੍ਰਾਈਸ ਕਹਿੰਦੇ ਘਟ ਕੇ ਫਾਲਸ ਟੂ ਇੱਕ ਰੁਪਏ ਰਹਿ ਗਿਆ ਤੇ ਡਿਮਾਂਡ ਵੱਧ ਕੇ ਦੋ ਕੱਪ ਦੀ ਹੋ ਚੁੱਕੀ ਹੈ। ਜ਼ਰਾ ਇਹੋ ਜਿਹੇ ਕੁਐਸਚਨ ਦੇ ਵਿੱਚ ਇੱਕ ਦੋ ਗੱਲਾਂ ਥੋੜ੍ਹੀ ਜਿਹੀ ਧਿਆਨ ਦੇਣ ਵਾਲੀਆਂ ਨੇ ਦੇਖਣਾ। ਇਨੀਸ਼ੀਅਲ ਪ੍ਰਾਈਸ ਮਤਲਬ P, initial ਮਤਲਬ ਇਨੀਸ਼ੀਅਲ ਡਿਮਾਂਡ ਮਤਲਬ Q, demand ਮਤਲਬ ਇੱਥੇ ਕੁਆਂਟੀਟੀ ਡਿਮਾਂਡਡ ਹੈ, ਇਹ ਵੀ ਧਿਆਨ ਰੱਖਣਾ। ਥੋੜ੍ਹਾ ਜਿਹਾ ਮੈਂ ਸ਼ਾਰਟਕਟ 'ਚ ਲਿਖ ਦਿੱਤਾ। ਪ੍ਰਾਈਸ ਹੈਗਾ ਚਾਰ ਰੁਪਏ ਦਾ, ਕੁਆਂਟੀਟੀ ਹੈਗੀ ਇੱਕ ਕੱਪ ਦੀ। ਹੁਣ ਇੱਥੇ ਦੇਖਣਾ ਸਭ ਤੋਂ ਜਿਹੜਾ ਤੰਗ ਕਰਨੇ ਵਾਲਾ ਵਰਡ ਹੈ ਉਹ ਹੈ ਇੱਥੇ ਟੂ ਲਿਖਿਆ ਪਿਆ, ਜਿਹੜਾ ਟੂ ਲਿਖਿਆ ਪਿਆ। ਟੂ ਦਾ ਮਤਲਬ ਹੈ ਕੱਪ ਦਾ ਪ੍ਰਾਈਸ ਘਟ ਕੇ ਇੱਕ ਰੁਪਏ ਰਹਿ ਗਿਆ। ਉਹਨਾਂ ਨੇ ਇਹ ਨਹੀਂ ਲਿਖਿਆ ਵੀ ਘਾਟਾ ਇੱਕ ਰੁਪਏ ਹੈ, ਉਹਨਾਂ ਨੇ ਕਿਹਾ ਘਟ ਕੇ ਇੱਕ ਰੁਪਏ ਦਾ ਰਹਿ ਗਿਆ ਕੱਪ। ਮਤਲਬ ਜਿਹੜੀ ਆ ਇੱਕ ਰੁਪਏ ਦੀ ਵੈਲਿਊ ਹੈ ਪੀ ਵਨ ਦਿੱਤੀ ਪਈ ਹੈ ਤੇ ਕੁਆਂਟੀਟੀ ਕਹਿੰਦੇ ਦੋ ਕੱਪ ਦੀ ਹੋ ਗਈ ਹੈ, ਆ ਕਿਊ ਵਨ ਦੇ ਰੱਖੀ ਹੈ, ਠੀਕ। ਤੇ ਹੁਣ ਇੱਥੇ ਆਪਾਂ ਨੂੰ ਲੋੜ ਪਏਗੀ ਡੈਲਟਾ ਪੀ ਕੱਢਣ ਦੀ, ਡੈਲਟਾ ਕਿਊ ਕੱਢਣ ਦੀ। ਡੈਲਟਾ ਪੀ ਇੱਕ ਮਾਈਨਸ ਚਾਰ ਮਾਈਨਸ ਤਿੰਨ ਆ ਗਿਆ, ਕੁਆਂਟੀਟੀ ਦੋ ਮਾਈਨਸ ਇੱਕ ਦੋ ਆ ਗਈ। ਤੇ ਫਾਰਮੂਲਾ ਇਲਾਸਟਿਸਿਟੀ ਆਫ ਡਿਮਾਂਡ the Ki formula ਸੀਗਾ? Delta Q upon delta P into P upon Q। ਉਰੇ ਮਾਈਨਸ ਪਾ ਲਿਓ, ਚੰਗੇ ਰਹਾਂਗੇ। ਹੁਣ ਡੈਲਟਾ Q ਦਾ ਕੀ ਸੀਗਾ ਵੈਲਿਊ? ਇੱਥੇ ਮਾਈਨਸ ਆਪਾਂ ਫਾਰਮੂਲੇ ਵਾਲਾ ਪਾਵਾਂਗੇ, ਇੱਥੇ ਮਾਈਨਸ ਥ੍ਰੀ ਉਂਝ ਆਪਣੀ ਵੈਲਿਊ ਹੈਗੀ ਹੈ, ਸੌਰੀ ਪਹਿਲਾਂ ਡੈਲਟਾ Q ਦੀ ਵੈਲਿਊ ਲਿਖਣੀ ਹੈ, ਇੱਥੇ ਦੋ ਹੈ ਜੀ, ਨੀਚੇ ਆਪਾਂ ਡੈਲਟਾ P ਲਿਖਣਾ ਉਹ ਮਾਈਨਸ ਤਿੰਨ ਹੈ, ਉੱਤੇ ਆਪਾਂ P ਤੇ Q ਲਿਖਣਾ, P ਦੀ ਵੈਲਿਊ ਇੱਕ ਹੈ, Q ਦੀ ਵੈਲਿਊ ਸੌਰੀ ਪੁਰਾਣੇ P ਦੀ ਵੈਲਿਊ ਲਿਖਣੀ ਹੈ। ਤਾਂ ਦੇਖੋ ਦੇਖ ਕੇ ਵੀ ਗਲਤੀ ਹੋ ਜਾਂਦੀ ਕਈ ਵਾਰੀ, ਪੁਰਾਣੇ P ਤੇ ਪੁਰਾਣੇ Q ਦੀ ਵੈਲਿਊ ਲਿਖਣੀ ਹੈ, ਮਤਲਬ ਆਹ ਵੈਲਿਊਜ਼ ਚਾਹੀਦੀਆਂ ਨੇ। ਇੱਥੇ ਚਾਰ ਲਿਖਾਂਗੇ, ਇੱਥੇ ਇੱਕ ਲਿਖਾਂਗੇ, ਠੀਕ। ਤੇ ਬਸ ਆਪਣਾ ਹੋ ਗਿਆ ਹਿਸਾਬ ਕਿਤਾਬ, ਮਾਈਨਸ ਮਾਈਨਸ ਕੱਟੇਗੀ, ਅੱਠ ਬਾਈ ਥ੍ਰੀ ਇਹ ਆ ਗਿਆ ਦੋ ਪੁਆਇੰਟ ਛੇ ਛੇ ਸਮਥਿੰਗ, ਠੀਕ। ਹੁਣ ਮੈਂ ਉਸ ਟਾਈਮ ਚੀਕ ਰਿਹਾ ਸੀਗਾ ਕਿ ਟੂ ਤੇ ਜ਼ਰਾ ਧਿਆਨ ਦਿਓ, ਟੂ ਤੇ ਜ਼ਰਾ ਧਿਆਨ ਦਿਓ। ਇੱਥੇ ਅਗਰ ਟੂ ਨਹੀਂ ਹੁੰਦਾ, ਟੂ ਦੀ ਬਜਾਏ ਇੱਕ ਹੋਰ ਵਰਡ ਹੈ ਜਿਹੜਾ ਕਿ ਪਰੇਸ਼ਾਨ ਕਰਦਾ। ਸਪੋਜ਼ ਕਰੋ ਮੈਂ ਹੁਣ ਆਹ ਕੁਐਸਚਨ ਉਤਾਰ ਲੈਣਾ, ਮੈਂ ਥੋੜ੍ਹਾ ਜਿਹਾ ਚੇਂਜ ਕਰ ਰਿਹਾ। ਟੂ ਦੀ ਬਜਾਏ ਸਪੋਜ਼ ਕਰੋ ਇੱਥੇ ਲਿਖਿਆ ਹੁੰਦਾ ਬਾਏ, ਤਾਂ ਚੇਂਜ ਹੋ ਜਾਂਦਾ ਬਹੁਤ ਕੁਝ। ਕਿਵੇਂ? ਜ਼ਰਾ ਗੌਰ ਕਰੋ। P ਚਾਰ Q ਇੱਕ, ਇਹ ਤਾਂ ਠੀਕ ਹੈ, ਉੱਪਰ ਲਿਖਿਆ ਪਿਆ ਨੇ। Now price of cup falls, ਇੱਥੇ ਮੈਂ ਟੂ ਦੀ ਬਜਾਏ ਲਿਖਦਾ ਬਾਏ, ਫਾਲਸ ਬਾਏ ਇੱਕ ਰੁਪਏ, ਘਾਟਾ ਇੱਕ ਰੁਪਏ ਹੋਇਆ, ਮਤਲਬ ਚੇਂਜ ਇਨ ਪ੍ਰਾਈਸ ਦਿੱਤਾ ਹੈ ਕਿ ਉਹਨਾਂ ਨੇ, ਤੇ ਆ ਕੀ ਹੈ, ਚੇਂਜ ਇਨ ਕੁਆਂਟੀਟੀ ਦੇਤੀ।
ਠੀਕ, ਉਹ ਘਟ ਕੇ ਇੱਕ ਰੁਪਏ ਰਹਿ ਗਿਆ ਤੇ ਕੁਆਂਟੀਟੀ ਘਟ ਕੇ ਦੋ। ਤੇ ਹੁਣ ਇੱਥੇ ਫਾਰਮੂਲਾ ਈ ਡੀ ਤੇ ਆਪਣਾ ਜੋ ਵੀ ਹੈ, ਉਹੀ ਸੇਮ ਫਾਰਮੂਲਾ ਲਾਵਾਂਗੇ, delta Q upon delta P into P upon Q। Delta Q ਦੋ ਰੁਪਏ, ਹਾਂ, ਦੋ ਕੱਪ, ਡੈਲਟਾ P ਹੈਗਾ ਜੀ ਇੱਕ, ਪਹਿਲਾ P ਹੈਗਾ ਚਾਰ, ਇੱਥੇ ਕੁਆਂਟੀਟੀ ਹੈਗੀ ਇੱਕ। ਠੀਕ ਹੈ ਜੀ, ਆਨਸਰ ਆ ਗਿਆ ਅੱਠ। ਕਿੰਨਾ ਫਰਕ ਪੈ ਗਿਆ ਦੇਖੋ ਆਨਸਰ। ਠੀਕ, ਦੇਖਣਾ ਜ਼ਰਾ ਅਗਲੀ ਗੱਲ ਬੜੀ ਘੈਂਟ। ਤੀਸਰਾ ਕੁਐਸਚਨ, ਥਰਡ ਲੈਵਲ ਜਿਹੜਾ ਹੈ, ਇਹਦੇ ਵਿੱਚ ਪੰਗਾ ਇੱਕ ਹੈ ਕਿ ਆਪਾਂ ਨੂੰ ਕਿਉਂ ਨਹੀਂ ਦਿੱਤਾ ਪਿਆ। ਹੁਣ ਬੱਚੇ ਕੀ ਕਰਦੇ ਨੇ, ਕਾਹਲੀ ਕਾਹਲੀ ਦੇ ਵਿੱਚ ਇੱਥੇ ਫਾਰਮੂਲਾ ਲਾਣਗੇ ਵੀ ਆਪਣਾ ਆਹ ਏ ਡੀ the value delta Q upon delta P ਔਰ ਮਾਈਨਸ ਲਾਇਆ ਇਨਟੂ P upon Q। ਠੀਕ, ਇਹਦਾ ਕੀ ਕਰਨਗੇ? ਫਟਾਫਟ ਇੱਥੇ ਮਤਲਬ ਵੈਲਿਊ ਪੁੱਟ ਕਰਨ ਦੀ ਕਰਨਗੇ, ਜਲਦੀ ਨਾ ਕਰਨਾ। ਕਿਉਂ? ਇੱਥੇ ਸੱਤਿਆਨਾਸ਼ ਕੀ ਹੈ? ਆ ਐਕਸਪੈਂਡੀਚਰ ਦੇ ਰੱਖਿਆ, ਆਪਾਂ ਨੂੰ ਅਸਲ 'ਚ ਚਾਹੀਦਾ ਹੈ ਕਿਉਂ, ਤਾਂ ਕਿਉਂ ਕਿਵੇਂ ਨਿਕਲੇਗਾ? ਦੇਖੋ ਜੀ, ਧਿਆਨ ਨਾਲ ਸਮਝੋ। ਮੈਂ ਪੰਜ ਰੁਪਏ ਦਾ ਪੰਜ ਰੁਪਏ ਵਾਲੀ ਚੀਜ਼ ਲਈ ਪੰਜ ਸੌ ਰੁਪਏ ਲਾ ਕੇ ਤਾਂ ਕਿੰਨਾ ਕੁ ਸਮਾਨ ਆ ਗਿਆ ਹੋਊਗਾ? ਪੰਜ ਰੁਪਏ ਵਾਲੀ ਚੀਜ਼ ਜਿਹੜੀ ਸੀ, ਪੰਜ ਰੁਪਏ 'ਚ ਇੱਕ ਆਈਟਮ ਆਉਂਦੀ ਸੀਗੀ, ਮੈਂਨੇ ਉਸ ਤੇ ਪੰਜ ਸੌ ਰੁਪਏ ਲਾਤਾ ਤਾਂ ਕਿੰਨੀਆਂ ਆਈਟਮਾਂ ਖਰੀਦ ਲਈਆਂ ਹੋਣਗੀਆਂ? ਸੌ। ਠੀਕ ਹੈ ਨਾ? ਸਪੋਜ਼ ਕਰੋ ਛੇ ਰੁਪਏ ਦਾ ਚਾਕਲੇਟ ਸੀਗਾ, ਤਿੰਨ ਸੌ ਸੱਠ ਰੁਪਏ ਲਾਤੇ ਤਾਂ ਕਿੰਨੇ ਚਾਕਲੇਟ ਆ ਗਏ? ਸੱਠ। ਇਹ ਵੈਲਿਊ ਕਿਵੇਂ ਆ ਰਹੀ ਹੈ, ਜ਼ਰਾ ਗੌਰ ਕਰਿਓ। ਟੋਟਲ ਐਕਸਪੈਂਡੀਚਰ ਹੁੰਦਾ ਹੈ ਪ੍ਰਾਈਸ ਇਨਟੂ ਕੁਆਂਟੀਟੀ, ਤੇ ਜੇ ਤੁਸੀਂ ਕੁਆਂਟੀਟੀ ਪਤਾ ਕਰਨੀ ਹੈ ਤਾਂ ਪ੍ਰਾਈਸ ਮਲਟੀਪਲ ਹੋ ਰਿਹਾ, ਇੱਧਰ ਆ ਕੇ ਡਿਵਾਈਡ ਕਰ ਦਿਓ, ਤਾਂ ਡਿਵਾਈਡ ਕਰਕੇ ਆ ਵੈਲਿਊਜ਼ ਮਿਲਣਗੀਆਂ। ਇਸ ਤੋਂ ਬਾਅਦ ਫਿਰ ਆ ਫਾਰਮੂਲਾ ਲਾਵਾਂਗੇ ਆਪਾਂ। ਇਹ ਫਾਰਮੂਲਾ ਲਾਉਣ ਤੋਂ ਪਹਿਲਾਂ ਵੀ ਆਪਣੇ ਕੋਲ ਡੈਲਟਾ ਕਿਊ ਤੇ ਡੈਲਟਾ ਪੀ ਹੋਣਾ ਚਾਹੀਦਾ। ਡੈਲਟਾ ਕਿਊ ਤੇ ਡੈਲਟਾ ਪੀ ਕਿੰਨਾ ਹੈ? ਡੈਲਟਾ ਕਿਊ ਆ ਕੁਆਂਟੀਟੀ ਘਟ ਗਈ ਹੈ ਮਾਈਨਸ ਚਾਲੀ, ਪ੍ਰਾਈਸ ਵੱਧ ਗਿਆ ਇੱਕ ਜੀ। ਠੀਕ, ਤੇ ਬਸ ਵੈਲਿਊ ਪੁੱਟ ਕਰੋ, ਮਾਈਨਸ ਫਾਰਮੂਲੇ ਵਾਲਾ ਮਾਈਨਸ ਚਾਲੀ ਦੇ ਨਾਲ ਲੱਗਿਆ ਹੋਇਆ, ਡੈਲਟਾ ਪੀ ਇੱਕ ਹੈ ਜੀ, ਨਾਲੇ ਪੀ ਅਪੋਨ ਕਿਊ ਹੈਗਾ, ਪਹਿਲਾ ਪੀ ਪੰਜ ਹੈ, ਪਹਿਲਾ ਕਿਊ ਸੌ ਹੈ। ਇਹਨੂੰ ਘਟਾ ਘਟੂ ਲਓ, ਦੋ ਆਨਸਰ ਆ ਗਿਆ। ਲਾਸਟ ਵਾਲਾ ਲੈਵਲ ਔਖੇ ਵਾਲਾ ਥੋੜਾ ਜਿਹਾ, ਕਿਵੇਂ ਕਰਾਂਗੇ? ਸਭ ਤੋਂ ਪਹਿਲਾਂ ਦੇਖੋ, demand for a good at the ਰੁਪਏ ਦਸ ਕੇ per K G is fifty K G। ਦਸ ਰੁਪਏ ਕਹਿੰਦੇ ਜਦੋਂ ਪ੍ਰਾਈਸ ਸੀਗਾ ਤਾਂ ਆਪਾਂ ਪੰਜਾਹ ਕਿਲੋ ਸਮਾਨ ਖਰੀਦਦੇ ਸੀਗੇ। ਪ੍ਰਾਈਸ ਫਾਲ ਬਾਈ ਪੰਜ ਰੁਪਏ, ਬਾਏ ਲਿਖਿਆ, ਮਤਲਬ ਇਹ ਡੈਲਟਾ P ਦੇ ਰੱਖਿਆ ਪੰਜ ਰੁਪਏ ਘਟ ਗਿਆ। P D ਦੀ ਵੈਲਿਊ ਮਾਈਨਸ ਪੰਜ ਹੈ, ਨਵੀਂ ਕੁਆਂਟੀਟੀ ਪਤਾ ਕਰਨੀ ਹੈ। ਜ਼ਰਾ ਗੌਰ ਕਰਿਓ ਕੀ ਹੈ ਕੀ ਨਹੀਂ ਹੈ। ਪਹਿਲਾਂ ਤਾਂ ਇਹ ਪਹਿਲਾਂ ਤਾਂ ਇਸ ਚੀਜ਼ ਬਾਰੇ P ਦਿੱਤਾ ਪਿਆ ਦਸ ਰੁਪਏ, Q ਦੇ ਰੱਖੀ ਹੈ ਪੰਜਾਹ ਕਿਲੋ ਦੀ, P one ਤੇ Q one ਆ ਇਹਦੇ ਬਾਰੇ ਤਾਂ ਗੱਲ ਬਾਅਦ ਚ, ਪਹਿਲਾਂ ਹੋਰ ਕੀਤਾ ਪ੍ਰਾਈਸ ਫਾਲ ਬਾਈ ਪੰਜ ਰੁਪਏ, ਬਾਏ ਲਿਖਿਆ ਨਾ ਤਾਂ ਯਾਦ ਰੱਖਿਓ ਡੈਲਟਾ P ਦੇ ਰੱਖਿਆ। ਜੇ ਇਹ ਕਿਤੇ ਰਾਈਜ਼ ਹੁੰਦਾ ਤਾਂ ਮੈਂ ਇਕੱਲਾ ਪੰਜ ਲਿਖਦਾ, ਫੋਲ ਲਿਖਿਆ ਨਾ ਫੋਲ ਤਾਂ ਇੱਥੇ ਮਾਈਨਸ ਪੰਜ ਆਏਗਾ। ਠੀਕ ਚੀਜ਼ ਤੁਹਾਨੂੰ ਹੋਰ ਦੱਸਦਾ, ਪਿਛਲੇ ਕੁਐਸਚਨ 'ਚ ਮੈਂ ਮਾਈਨਸ ਲਗਾਉਣਾ ਭੁੱਲ ਗਿਆ ਸੀਗਾ। ਇੱਥੇ ਵੀ ਲਿਖਿਆ ਸੀ price of cup fall by one ਰੁਪਏ, ਤਾਂ ਇੱਥੇ ਜਿਹੜਾ ਫਾਲ ਬਾਈ ਇੱਕ ਰੁਪਏ ਸੀਗਾ ਫਾਲ, ਇਹਨੂੰ ਆਪਾਂ ਨੈਗੇਟਿਵ ਸ਼ੋ ਕਰਨਾ ਸੀਗਾ ਤੇ ਫਾਰਮੂਲੇ 'ਚ ਵੀ ਨੈਗੇਟਿਵ ਲਗਾਉਣਾ ਸੀਗਾ, ਫਿਰ ਨੈਗੇਟਿਵ ਨੈਗੇਟਿਵ ਕੱਟੇ ਜਾਂਦੇ, ਫਿਰ ਆਨਸਰ ਨਿਕਲਣਾ ਸੀ। ਤੇ ਇੱਥੇ ਦੇਖਿਓ ਫਾਲ ਬਾਈ ਪੰਜ ਰੁਪਏ ਲਿਖਿਆ ਤਾਂ ਮਾਈਨਸ ਪੰਜ ਲਗਾਉਣਾ ਜ਼ਰੂਰੀ ਹੈ। ਅਗਲੀ ਗੱਲ ਪੀ ਡੀ ਦੇ ਰੱਖੀ ਹੈ ਮਾਈਨਸ ਪੰਜ ਦੀ ਤੇ ਐਸਟੀਮੇਟ ਨਿਊ ਕੁਆਂਟੀਟੀ ਮਤਲਬ ਕਿਊ ਵਨ ਇਹਨਾਂ ਨੇ ਪੁੱਛਿਆ ਹੋਇਆ ਜਿਹੜਾ ਆਪਾਂ ਨੇ ਪਤਾ ਕਰਨਾ ਹੈ। ਪੀ ਡੀ ਦਾ ਫਾਰਮੂਲਾ ਲਿਖੀਏ ਪਹਿਲੀ ਗੱਲ ਤਾਂ ਫਾਰਮੂਲਾ ਕਿਆ ਸੀ? Delta Q upon delta P into P upon Q। ਇੱਕ ਚੀਜ਼ ਧਿਆਨ ਰੱਖਿਓ ਯਾਰ, ਫਾਰਮੂਲੇ 'ਚ ਆਪਾਂ ਇੱਥੇ ਮਾਈਨਸ ਲਗਾਉਂਦੇ ਹਾਂ, ਹਮੇਸ਼ਾ ਲਗਾਉਂਦੇ ਹਾਂ, ਜ਼ਰੂਰੀ ਹੈ, ਪਰ ਕਈ ਵਾਰ ਵੈਲਿਊ ਮਾਈਨਸ 'ਚ ਦੇ ਰੱਖੀ ਹੁੰਦੀ ਹੈ। ਜੇ ਵੈਲਿਊ ਹੀ ਮਾਈਨਸ 'ਚ ਹੈ, it means ਉਹਨਾਂ ਨੇ ਫਾਰਮੂਲੇ 'ਚ ਮਾਈਨਸ ਨਹੀਂ ਲਗਾਇਆ ਹੋਣਾ। ਦੇਖੋ ਫਾਰਮੂਲੇ 'ਚ ਮਾਈਨਸ ਲਗਾਉਣ ਦਾ ਜ਼ਰੂਰੀ ਹੀ ਇਹੀ ਹੈ। ਕਿਉਂ ਲਗਾਉਂਦੇ ਹਾਂ ਫਾਰਮੂਲੇ 'ਚ ਮਾਈਨਸ? ਤਾਂ ਕਿ ਵੈਲਿਊ ਆਨਸਰ ਜਿਹੜਾ ਹੈ ਪੀ ਡੀ ਦਾ ਪੋਜ਼ਿਟਿਵ ਆ ਜਾਵੇ। ਪਰ ਇੱਥੇ ਨੈਗੇਟਿਵ ਆਨਸਰ ਦੇ ਰੱਖਿਆ, it means ਇਹਨਾਂ ਨੇ ਫਾਰਮੂਲੇ 'ਚ ਮਾਈਨਸ ਨਹੀਂ ਸੀ ਲਗਾਇਆ, ਤਾਂ ਆਪਾਂ ਵੀ ਨਹੀਂ ਲਗਾਉਣਾ। ਠੀਕ, ਚਲੋ ਵੈਲਿਊ ਪੁੱਟ ਕਰਦੇ ਹਾਂ। ਪੀ ਡੀ ਦੀ ਵੈਲਿਊ ਮਾਈਨਸ ਪੰਜ, ਡੈਲਟਾ ਕਿਊ, ਡੈਲਟਾ ਕਿਊ ਤਾਂ ਪਤਾ ਕਰਨਾ ਆਪਾਂ ਨੇ, ਪਤਾ ਹੀ ਨਹੀਂ ਹੈਗਾ। ਡੈਲਟਾ ਪੀ ਆਪਣਾ ਮਾਈਨਸ ਪੰਜ ਹੈ ਜੀ, ਤੇ P ਦੀ ਵੈਲਿਊ ਪੰਜਾਹ ਨਾ, P ਦੀ ਵੈਲਿਊ ਦਸ ਹੈ ਤੇ Q ਦੀ ਵੈਲਿਊ ਪੰਜਾਹ ਹੈ। ਜ਼ੀਰੋ ਨੂੰ ਜ਼ੀਰੋ ਕੱਟੀ ਗਈ, ਮਾਈਨਸ ਪੰਜ ਮਾਈਨਸ ਪੰਜ ਬਚਿਆ, ਪੰਜ ਪੰਜ ਪੱਚੀ, ਇੱਧਰ ਆ ਕੇ ਇੱਕ ਸੌ ਪੱਚੀ ਹੋ ਗਿਆ, ਉਹ ਵੀ ਮਾਈਨਸ ਮਾਈਨਸ ਕੱਟੇ ਗਏ, ਡੈਲਟਾ ਕਿਊ ਦੀ ਵੈਲਿਊ ਇੱਕ ਸੌ ਪੱਚੀ ਆ ਗਈ ਪੋਜ਼ਿਟਿਵ। ਹੁਣ ਇੱਕ ਸਟੈਪ ਬਸ ਛੋਟਾ ਜਿਹਾ ਹੋਰ ਹੈ। ਡੈਲਟਾ ਕਿਊ ਹੁੰਦਾ ਹੈ Q one minus Q। Delta Q ਦੀ ਵੈਲਿਊ ਇੱਕ ਸੌ ਪੱਚੀ ਹੈ, Q one ਦੀ ਵੈਲਿਊ ਆਪਾਂ ਪਤਾ ਕਰਨੀ ਹੈ ਜੀ। Q ਦੀ ਵੈਲਿਊ ਦੇ ਰੱਖੀ ਹੈ ਪੰਜਾਹ ਕਿਲੋ, ਪੰਜਾਹ ਮਾਈਨਸ ਹੈ ਇੱਧਰ ਆ ਕੇ ਪਲੱਸ ਹੋ ਗਿਆ, Q one ਦੀ ਵੈਲਿਊ ਆ ਗਈ। Q one ਦੀ ਵੈਲਿਊ ਕਿੰਨੀ ਆਈ? ਇੱਕ ਸੌ ਪਚੱਤਰ। ਖਤਮ। I hope ਤੁਹਾਨੂੰ ਸਮਝ ਆਇਆ ਹੋਊਗਾ। ਇਹ ਨਿਊਮੈਰੀਕਲ ਪ੍ਰੈਕਟਿਸ ਜ਼ਰੂਰ ਕਰਨਾ ਤੇ ਜੇ ਕੋਈ ਡਾਊਟ ਹੋਇਆ ਤਾਂ ਮੈਨੂੰ ਨੀਚੇ ਕਮੈਂਟ ਜ਼ਰੂਰ ਕਰਨਾ।